ਹਾਂਜੀ, ਸਤਿ ਸ਼੍ਰੀ ਅਕਾਲ। ਜਿਹੜੀ ਮੈਂ ਗੱਲ ਕਰਨ ਲੱਗੀ ਹੈਗੀ ਆ, ਮੈਂ ਉਹਨਾਂ ਕੁੜੀਆਂ ਨੂੰ ਪੁੱਛਿਆ ਨਹੀਂ ਕਿ ਮੈਂ ਕਰਾਂ ਕਿ ਨਾ ਕਰਾਂ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਮੈਨੂੰ ਚਾਰ ਪੰਜ ਕੁੜੀਆਂ ਦੇ ਫੋਨ ਆਏ ਹਨਾ। ਉਹਨਾਂ ਉੱਦਾਂ ਹੀ ਉਹਨਾਂ ਜਿਵੇਂ ਕਿਸੇ ਦਾ ਦਿਲ ਭਰਿਆ ਹੁੰਦਾ ਤਾਂ ਉਹ ਸੋਚਦਾ ਮੈਂ ਸ਼ੇਅਰ ਕਰਾਂ, ਇੱਦਾਂ ਸ਼ੇਅਰ ਕੀਤਾ। ਮੈਂ ਬਿਨਾਂ ਨਾਂ ਲਿਆ, ਸਾਰਾ ਕੁਛ ਖਿਆਲ ਰੱਖਦਿਆਂ ਹੋਇਆਂ ਨਹੀਂ ਮੈਂ ਕਰ ਰਹੀ, ਪਰ ਮੇਰੇ ਦਿਲ ਵਿੱਚ ਹੈਗੇ ਕਿ ਜਿਨ੍ਹਾਂ ਨੇ ਅਜੇ ਨਹੀਂ ਕੀਤਾ, ਸੋਚ ਰਹੀਆਂ ਨੇ ਕਰਨ ਲਈ, ਤੇ ਉਹਨਾਂ ਨੂੰ ਸ਼ਾਇਦ ਇਹ ਕਹਾਣੀਆਂ ਸੁਣ ਕੇ ਅਵੇਅਰ ਹੋ ਜਾਣ। ਜਿਵੇਂ ਕੁੜੀਆਂ ਵਾ ਹਨਾ, ਮਤਲਬ ਬਹੁਤ ਸਾਰੇ ਦੁੱਖ ਮੁਸੀਬਤਾਂ ਜ਼ਿੰਦਗੀ 'ਚ ਆਉਂਦੇ ਆ, ਕਿਉਂਕਿ ਪ੍ਰੀ ਰਿਟਨ ਹੈਗੇ। ਵਾਹਿਗੁਰੂ ਜੀ ਨੇ ਹਰ ਇੱਕ ਚੀਜ਼ ਨੂੰ, ਪਰਮਾਤਮਾ ਨੇ, ਅੱਲਾ ਨੇ ਹਰ ਚੀਜ਼ ਨੂੰ ਪੂਰੀ ਬੁੱਕ ਬਣਾ ਕੇ ਤੁਹਾਡੇ ਨਾਲ ਹੀ ਤੋਰ ਦਿੱਤਾ ਜਦੋਂ ਤੁਸੀਂ ਜੰਮੇ ਸੀ ਨਾ, ਕਿ ਤੁਸੀਂ ਹੁਣ ਮਾਂ ਬਾਪ ਆਪ ਥੋੜ੍ਹਾ ਪਿਕ ਕੀਤੇ, ਭੈਣ ਭਰਾ ਤਾਂ ਲੋਕ ਜਿਨ੍ਹਾਂ ਨਾਲ ਤੁਸੀਂ ਬੋਲਦੇ ਜੇ, ਜਿਨ੍ਹਾਂ ਕੋਲ ਅਸੀਂ ਬੇਇੱਜ਼ਤੀ ਕਰਾਉਂਦੇ ਹਾਂ, ਜਿਨ੍ਹਾਂ ਕੋਲ ਇੱਜ਼ਤ ਕਰਾਉਂਦੇ ਹਾਂ, ਅਸੀਂ ਥੋੜ੍ਹਾ ਚੁਣੇ ਹੈਗੇ ਆ। ਪ੍ਰੀ ਰਿਟਨ ਹੈਗਾ ਹਰ ਇੱਕ ਚੀਜ਼। ਅਤੇ ਦੁੱਖਾਂ ਦੁੱਖਾਂ ਦੇ ਭੰਡਾਰ ਵੀ ਨਾਲ ਹੀ ਆਏ ਹੋਏ ਆ ਹੈ ਨਾ। ਹਰ ਕੋਈ ਵੀ ਸੁਖੀ ਨਹੀਂ ਹੈਗਾ ਇਸ ਧਰਤੀ ਦੇ ਉੱਤੇ। ਮੈਂ ਕਿਹਾ ਉਹਨੂੰ ਸੁੱਖ ਨੂੰ ਆਪ ਹੀ ਲੱਭਣਾ ਪੈਂਦਾ ਅਤੇ ਆਪ ਕਰਨਾ ਪੈਂਦਾ, ਪਰ ਗਲਤ ਤਰੀਕੇ ਨਾਲ ਨਾ ਲੱਭੋ। ਜਿਵੇਂ ਮੈਂ ਉਸ ਪੁਆਇੰਟ 'ਤੇ ਆਉਂਦੀ ਹਾਂ ਨਾ ਕਿ ਮੈਂ ਲੋਕਾਂ ਵਾਂਗੂ ਕਹਾਣੀਆਂ ਪਾਉਂਦੀ ਰਵਾਂ ਅਤੇ ਤੁਸੀਂ ਘੁੰਮਦੇ ਰਹੋ ਮੇਰੇ ਮਗਰ ਮਗਰ, ਨਹੀਂ। ਮੇਰਾ ਕੰਮ ਹੈਗਾ ਕਿ ਦੱਸਣਾ। ਕੁੜੀਆਂ ਨੇ ਮੈਨੂੰ ਦੱਸਿਆ, ਪਰ ਮੈਂ ਉਹਨਾਂ ਦਾ ਨਾਂ ਨਹੀਂ ਲੈ ਰਹੀ, ਪਰ ਉਹ ਮੈਨੂੰ ਬੋਦਰ ਕਰਦੀਆਂ ਚੀਜ਼ਾਂ ਕਿ ਇਹ ਤੋਂ ਪਹਿਲਾਂ ਕਿ ਕੋਈ ਹੋਰ ਫਸੇ। ਜਿਵੇਂ ਸਮਝੋ ਕਿ ਤੁਹਾਡੇ ਘਰ ਦੁੱਖ ਹੋਇਆ ਜਾਂ ਤੁਹਾਡਾ ਡਿਵੋਰਸ ਹੋ ਗਿਆ ਅਤੇ ਤੁਸੀਂ ਮਤਲਬ ਕਿ ਇੱਕਦਮ ਹੋ ਗਏ, ਇੱਕਦਮ ਨਹੀਂ ਹੋਏ ਜਾਂ ਸਾਲ ਬਾਅਦ ਹੋਏ, ਜਾਂ ਤੁਹਾਡੇ ਘਰ ਮਤਲਬ ਕਿ ਤੁਹਾਡੇ ਘਰ ਦੁੱਖ ਹੈ ਅਤੇ ਤੁਸੀਂ ਸੋਚਦੇ ਜੇ ਕਿ ਮੈਂ ਇਸ ਇਨਸਾਨ ਨਾਲ ਵਿਆਹ ਕਰਾ ਲੂੰ ਅਤੇ ਇਹ ਮੇਰੇ ਦੁੱਖ ਜਿਹੜੇ ਆ ਇਹ ਸ਼ਾਇਦ ਮੇਰੇ ਵੰਡਾ ਲੂਗਾ ਅਤੇ ਮੇਰੀ ਜ਼ਿੰਦਗੀ ਸੌਖੀ ਹੋ ਜੂ, ਹੈ ਨਾ। ਅਤੇ ਉਹ ਕੁੜੀਆਂ ਜਿਨ੍ਹਾਂ ਦੇ ਡਿਵੋਰਸ ਹੋ ਗਏ ਚੰਗੇ ਨੋਰਮਲ ਆਦਮੀਆਂ ਦੇ ਨਾਲ, ਹੈ ਨਾ, ਆਫ ਕੋਰਸ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਹੀ ਡਿਵੋਰਸ ਹੁੰਦੇ ਆ, ਬਿਨਾਂ ਮਤਲਬ ਕਿ ਪ੍ਰੋਬਲਮ ਤੋਂ ਕੋਈ ਵੀ ਨਹੀਂ ਆ, ਕੋਈ ਵੀ ਔਰਤ ਆਪਣਾ ਘਰ ਨਹੀਂ ਛੱਡਣਾ ਚਾਹੁੰਦੀ, ਕਿਤੇ ਨਾ ਕਿਤੇ ਕੋਈ ਗੜਬੜ ਹੁੰਦੀ ਆ। ਅਤੇ ਜੋ ਵੀ ਚਲੋ ਗੜਬੜ ਹੋ ਗਈ, ਉਹ ਤੋਂ ਬਾਅਦ ਜੇ ਤੁਸੀਂ ਵਿਆਹ ਹੀ ਕਰਾਉਣਾ ਹੈਗਾ ਵਾ ਅਤੇ ਕਨੇਡਾ ਅਤੇ ਅਮਰੀਕਾ 'ਚ ਬਹੁਤ ਸਾਰੇ ਮੁੰਡੇ ਨੇ ਜਿਹੜੇ ਸ਼ਰੀਫ ਨੇ, ਜਿਹੜੇ ਪੇਪਰ ਨਹੀਂ ਹੈਗੇ, ਜਿਹੜੇ ਮਤਲਬ ਕਿ ਨੋਰਮਲ, ਮਤਲਬ ਕਿ ਵਿਚਾਰੇ ਸਗੋਂ ਖੁਦ ਮਤਲਬ ਕਿ ਇੰਨੇ ਜ਼ਿਆਦਾ ਸੈਂਸਟਿਵ ਨੇ ਕਿ ਉਹਨਾਂ ਕੋਲ ਪੇਪਰ ਨਹੀਂ ਹੈਗੇ, ਕਈ ਵਾਰ ਕੁਛ ਖਾਣ ਨੂੰ ਨਹੀਂ ਹੈਗਾ, ਉਨ ਮਤਲਬ ਕਿ ਉਹਨਾਂ ਨੂੰ ਲਿਆਓ, ਉਹਨਾਂ ਦੀ ਹੈਲਪ ਕਰੋ। ਕੀ ਹੁੰਦਾ ਕਿ ਇਹਨਾਂ ਨੂੰ ਹੈਲਪ ਇਹ ਨਹੀਂ ਕਰੋਗੇ ਮੈਂ ਉਹਨਾਂ ਪੈ ਗਿਆ ਉਹਨਾਂ, ਮਤਲਬ ਕਿ ਉਹਨਾਂ ਦੇ ਪੇਪਰ ਬਣ ਜਾਣਗੇ, ਉਹ ਕੰਮ ਕਰਨ ਲੱਗ ਪੈਣਗੇ, ਉਹ ਤੁਹਾਡੀ ਹੈਲਪ ਕਰਨਗੇ, ਹੈ ਨਾ, ਤੁਹਾਡੇ ਜੀਵਨ ਸਾਥੀ ਬਣ ਜਾਣਗੇ। ਇਸ ਤਰ੍ਹਾਂ ਦੇ ਲੋਕ ਚੁਣੋ। ਤੁਸੀਂ ਚੁਣਦੀਆਂ ਜੇ ਰਹਿਣਾ ਅਮਰੀਕਾ ਅਤੇ ਕਨੇਡਾ 'ਚ, ਅਤੇ ਤੁਹਾਨੂੰ ਕਿਸੇ ਨੇ ਦੱਸ ਦਿੱਤਾ ਕਿ ਇਹ ਬਾਬਾ ਵਾ, ਇਹ ਬਾਬਾ ਤੁਹਾਡੇ ਦੁੱਖ ਸਾਰੇ ਠੀਕ ਕਰੂਗਾ। ਹੁਣ ਇਹ ਕੁੜੀਆਂ ਕਿੰਨੀਆਂ, ਹੁਣ ਇੰਨੀਆਂ ਚਾਰ ਪੰਜ ਨੇ ਅਤੇ ਪਿਛਲੇ ਦੋ ਸਾਲਾਂ 'ਚ ਮੈਨੂੰ ਇਹ ਕਹਾਣੀਆਂ ਸੁਣਾਈਆਂ ਨੇ, ਅਸਲੀ ਕਹਾਣੀਆਂ, ਅਸਲੀ, ਇਹ ਕੋਈ ਨਕਲੀ ਨਹੀਂ। ਅਤੇ ਤੁਸੀਂ ਆਪ ਹੀ ਸੋਚ ਲਿਓ ਮੇਰੀ ਗੱਲ ਸੁਣਨ ਤੋਂ ਬਾਅਦ ਵੀ ਤੁਸੀਂ ਕਿੰਨੀਆਂ ਤਿਆਰ ਜੇ ਇਸ ਕੰਮ ਦੇ ਵਿੱਚ, ਅਤੇ ਤੁਸੀਂ ਇਹ ਕੰਮ ਨਾ ਕਰੋ। ਉਹ ਕੀ ਕਰਦੇ, ਉਹਨਾਂ ਨੂੰ ਕੋਈ ਦੱਸ ਪਾਉਂਦਾ, ਅੱਛਾ ਅੱਛਾ ਤੇਰੀ ਪ੍ਰੋਬਲਮ ਇੱਦਾਂ, ਤੈਨੂੰ ਕਿਸੇ ਨੇ ਕੁਛ ਕਰ ਦਿੱਤਾ ਤੇਰੇ ਸਰੀਰ ਨੂੰ, ਹੈ ਨਾ, ਤੈਨੂੰ ਕੁਛ ਕਰ ਦਿੱਤਾ, ਤੇਰੇ ਘਰ ਵਿੱਚ ਕੁਛ ਕਰ ਦਿੱਤਾ, ਇਹ ਬਾਬਾ ਜੀ ਹੈਗੇ ਨੇ ਉੱਥੇ ਜਲੰਧਰ, ਇਹ ਫਲਾਣੇ ਬਾਬਾ ਜੀ ਆ, ਅਤੇ ਤੁਸੀਂ ਇਹਨੂੰ ਕਾਲ ਕਰ ਲਓ, ਇਹ ਸਾਰੇ ਦੁੱਖ ਹਰਨ ਕਰ ਦਿੰਦੇ।
ਪੰਜ ਸੌ, ਹਜ਼ਾਰ, ਦੋ ਹਜ਼ਾਰ ਉਹ ਬੰਦਾ ਲੈਂਦਾ ਪਹਿਲੋਂ, ਹੈ ਨਾ, ਇਹਨਾਂ ਕੋਲੋਂ, ਫਿਰ ਬਾਅਦ ਵਿੱਚ ਉਹ ਪੈਸੇ ਲੈ ਲੈਂਦਾ। ਫਿਰ ਬਾਅਦ ਵਿੱਚ ਉਹ ਇਸ਼ਕ, ਪਹਿਲੋਂ ਪੈਸੇ ਲੈਂਦਾ, ਪਹਿਲੋਂ ਦੱਸਦਾ ਹਾਂ ਤੁਹਾਨੂੰ ਪ੍ਰੋਬਲਮ, ਉਹ ਕਹਿੰਦੀਆਂ ਕਿ ਉਹ ਉਹਨੇ ਦੱਸਿਆ ਵਾ, ਮਤਲਬ ਕਿ ਜਿਵੇਂ ਉਹਨੂੰ ਸੱਚੀ ਪਤਾ ਹੁੰਦਾ ਵਾ। ਹਰ ਇੱਕ ਦੀਆਂ ਪ੍ਰੋਬਲਮਾਂ ਸੇਮ ਆ। ਤੁਸੀਂ ਪੁੱਛ ਬਹਿ ਜਾਓ ਇੱਥੇ, ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਤੁਹਾਨੂੰ ਕੀ ਪ੍ਰੋਬਲਮ ਹੈਗੀ ਘਰ ਦੇ ਵਿੱਚ। ਹਰ ਇੱਕ ਦੀ ਹਰ ਇੱਕ ਦੀ ਸੇਮ ਮੁਸ਼ਕਲ ਹੈਗੀ ਆ, ਥੋੜ੍ਹੀ ਬਹੁਤੀ ਭਿੰਨੀ ਫਰਕ ਹੁੰਦਾ। ਉਹ ਤੁਹਾਨੂੰ ਦੱਸਦਾ ਤੇ ਚਲੋ ਚਲੋ ਥੋੜ੍ਹੀਆਂ ਰਿੱਧੀਆਂ ਸਿੱਧੀਆਂ ਵੀ ਹੋ ਗਈਆਂ ਉਹ ਬੰਦੇ ਕੋਲ ਹੈਗੀਆਂ। ਉਹ ਤੋਂ ਬਾਅਦ ਉਹ ਬੰਦਾ ਉਹ ਬੰਦਾ ਉਹ ਬਾਬਾ ਨਹੀਂ ਹੈਗਾ। ਉਸ ਬਾਬੇ ਦੇ ਚਿਹਰੇ ਦੇ ਅੰਦਰ ਇੱਕ ਸ਼ੈਤਾਨ ਬੈਠਾ, ਉਹਦੇ ਘਰ ਉਹਦੀ ਰੰਨ ਆ, ਉਹਦੇ ਬੱਚੇ ਪੰਜ ਪੰਜ ਜੰਮੇ ਹੋਏ, ਤੇ ਉਹ ਇਹਨਾਂ ਨੂੰ ਕਹਿੰਦਾ ਕਿ ਲਾਈਵ ਆ ਕੇ ਸ਼ਕਲ ਦਿਖਾਓ, ਹਾਂ ਹਾਏ ਮੈਨੂੰ ਤਾਂ ਇਹੀ ਕੁੜੀ ਚਾਹੀਦੀ, ਮੈਂ ਇਹਦੀ ਤਲਾਸ਼ ਹਾਂ, ਮੇਰਾ ਵਿਆਹ ਤੇ ਇਹਦੇ ਨਾਲ ਐਵੇਂ ਹੋ ਗਿਆ, ਮੈਨੂੰ ਪਿਆਰ ਹੋ ਗਿਆ। ਇੰਨੀ ਦੂਰ ਦੇ ਰਿਲੇਸ਼ਨ ਤੋਂ ਤੁਹਾਨੂੰ ਪਿਆਰ ਹੋ ਗਿਆ। ਕੋਈ ਨੇੜੇ ਰਹਿੰਦਾ ਹੋਵੇ, ਕੋਈ ਮਿਲਦਾ ਹੋਵੇ, ਗਿਲਦਾ ਹੋਵੇ ਤੇ ਕੋਈ ਸੈਂਸ ਬਣਦੀ, ਫਿਰ ਬਾਬੇ ਨਾਲ ਪਿਆਰ ਹੋ ਜਾਂਦਾ। ਉਹ ਆਲਰੇਡੀ ਵਿਆਹਿਆ ਹੁੰਦਾ। ਉਹ ਬਾਬਾ ਕਹਿੰਦਾ ਮੈਨੂੰ ਪੇਪਰ ਵੀ ਨਹੀਂ ਚਾਹੀਦੇ, ਬਸ ਮੈਂ ਵਿਆਹ ਤੇਰੇ ਨਾਲ ਹੀ ਕਰਾਉਣਾ। ਜਿੰਨੀਆਂ ਹੀ ਕੁੜੀਆਂ ਗਈਆਂ ਇਸ ਚੁੰਗਲ ਦੇ ਵਿੱਚ ਫਸ ਚੁੱਕੀਆਂ ਗਈਆਂ ਨੇ। ਤੇ ਮੈਂ ਉਹਨਾਂ ਨੂੰ ਪੁੱਛਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਗੱਲਾਂ ਦੱਸੀਆਂ ਨੇ, ਮੈਂ ਉਹਨਾਂ ਨੂੰ ਪੁੱਛਦੀ ਹਾਂ ਕਿ ਤੁਹਾਨੂੰ ਬਾਬਾ ਜਾਦੂਗਰ ਹੀ ਮਿਲਿਆ ਇੱਕ ਮਿੰਟ ਲਈ, ਕਿਹੜੀ ਗੱਲੋਂ ਤੁਸੀਂ ਉਹਦੇ ਨਾਲ ਵਿਆਹ ਕਰਾਉਣਾ? ਕਿਉਂਕਿ ਤੁਹਾਨੂੰ ਲੱਗਣ ਡਿਆ ਕਿ ਜੋ ਤੁਹਾਡੇ ਘਰ ਆ ਗਿਆ ਤੇ ਤੁਹਾਡੇ ਕਸ਼ਟ ਖਤਮ ਹੋ ਜਾਣੇ ਆ। ਤੁਹਾਨੂੰ ਕੀ ਲੱਗਣ ਡਿਆ ਕਿ ਤੁਹਾਨੂੰ ਪਿਆਰ ਕਰਦਾ ਹੈਗਾ ਵਿਆਹਿਆ ਹੋਇਆ ਆਦਮੀ? ਨਹੀਂ, ਮਤਲਬ ਕਿ ਉਹ ਬਾਬਾ ਹੈਗਾ, ਉਹਨੂੰ ਬਾਬੇ ਦੀ ਥਾਂ 'ਤੇ ਹੀ ਰਹਿਣ ਦਿਓ। ਪਹਿਲੀ ਗੱਲ ਕਿ ਜੇ ਤੁਸੀਂ ਉਸ ਰੱਬ ਨੂੰ ਮੰਨਦੇ ਜੀ ਤੇ ਉਸ ਰੱਬ ਨੇ ਮਤਲਬ ਦੁੱਖ ਕਸ਼ਟ ਪਤਾ ਨਹੀਂ ਕੱਲ੍ਹ ਨੂੰ ਅਜੇ ਕਿੰਨੀਆਂ ਕਿੰਨੀਆਂ, ਅਜੇ ਤਾਂ ਕੁਛ ਹੋਇਆ ਵੀ ਨਹੀਂ ਤੁਹਾਡੇ ਨਾਲ, ਅਜੇ ਕੁਛ ਨਹੀਂ ਹੋਇਆ ਕਿ ਡਿਵੋਰਸ ਹੋਇਆ, ਸਰੀਰ ਦੀ ਕੋਈ ਬਿਮਾਰੀ ਆ ਗਈ। ਰੋਜ਼ ਹੀ ਅਸੀਂ ਡੀਲ ਕਰਦੇ ਹੈਗੇ ਹਾਂ, ਕਦੀ ਮਾਨਸਿਕ ਤੌਰ 'ਤੇ ਅਸੀਂ ਸਿੱਕ ਹੁੰਦੇ ਹਾਂ, ਕਦੀ ਸਰੀਰਕ ਤੌਰ 'ਤੇ ਅਸੀਂ ਸਿੱਕ ਹੁੰਦੇ ਹਾਂ, ਕਦੀ ਕੋਈ ਐਕਸੀਡੈਂਟ ਹੋ ਜਾਂਦਾ, ਕਦੀ ਘਰ ਵਿੱਚ ਗਰੀਬੀ ਆ ਜਾਂਦੀ, ਕਰੋੜਾਂ ਤਰ੍ਹਾਂ ਦੇ ਦੁੱਖ ਹੈਗੇ ਨੇ, ਹੈ ਨਾ। ਉਹ ਬਾਬਾ ਕਿਹੜਾ ਕਿਹੜਾ ਦੁੱਖ ਤੁਹਾਡਾ ਠੀਕ ਕਰੂਗਾ? ਚਲੋ ਜੇ ਤੁਸੀਂ ਦੁੱਖ, ਜੇ ਤੁਹਾਡੇ ਕੋਲ ਇੰਨੇ ਪੈਸੇ ਆ ਤੇ ਤੁਸੀਂ ਬਾਬੇ ਕੋਲ ਦੁੱਖ ਠੀਕ ਕਰਾਓ, ਪਰ ਆਪਣੀ ਬੋਡੀ ਉਹਨਾਂ ਨੂੰ ਨਾ ਦਿਓ, ਉਹਨਾਂ ਨੂੰ ਆਪਣੀ ਬੋਡੀ ਨਾ ਦਿਓ। ਤੁਸੀਂ ਕਿਹੜੇ ਕੰਮ 'ਚ, ਮਤਲਬ ਕਿ ਤੁਸੀਂ ਇੱਕ ਇੱਕ ਕਿੰਨਾ ਪ੍ਰਾਊਡ ਹੁੰਦਾ ਕਿ ਜੋ ਮੈਨੂੰ ਤਾਂ ਬਹੁਤ ਪ੍ਰਾਊਡ ਹੈਗਾ ਕਿ ਮੈਂ ਜੱਟਾਂ ਘਰ ਜੰਮੀ ਹਾਂ, ਮੈਨੂੰ ਬਹੁਤ ਪ੍ਰਾਊਡ ਹੈ ਕਿ ਮੈਂ ਸਿੱਖਾਂ ਘਰ ਜੰਮੀ ਹਾਂ, ਮੈਨੂੰ ਬਹੁਤ ਪ੍ਰਾਊਡ ਆ ਕਿ ਮੈਂ ਪੰਜਾਬ 'ਚ ਪੈਦਾ ਹੋਈ ਹਾਂ, ਮੈਨੂੰ ਬਹੁਤ ਪ੍ਰਾਊਡ, ਮੈਨੂੰ ਹਰ ਚੀਜ਼, ਮੈਨੂੰ ਇੰਡੀਆ ਦਾ ਪ੍ਰਾਊਡ ਆ ਕਿ ਮੈਂ ਉਹ ਵਾਓ ਮੈਂ ਇਸ ਮੁਲਕ 'ਚ ਹੈਗੀ ਹਾਂ। ਅਤੇ ਤੁਹਾਨੂੰ ਪ੍ਰਾਊਡ ਨਹੀਂ ਕਿਸੇ ਵੀ ਆਪਣੇ ਪਰਿਵਾਰ ਦਾ, ਕਿਸੇ ਵੀ ਪਰਿਵਾਰ ਮੈਂਬਰ ਦਾ ਤੁਹਾਨੂੰ ਕੋਈ ਪ੍ਰਾਊਡ ਨਹੀਂ ਹੈਗਾ ਕਿ ਤੁਸੀਂ ਫੜ ਕੇ ਆਪਣੀ ਬਰੀਡ ਹੀ ਚੇਂਜ ਕਰੀ ਜਾਣਡੀਆਂ ਜੇ, ਕਿਹੜੇ ਕੰਮ ਲੱਗ ਗਈਆਂ ਹੈਗੀਆਂ ਜੇ। ਹਾਂ, ਹਰ ਇੱਕ ਜਿਹਦਾ ਵੀ ਜੀਅ ਕਰਦਾ, ਜਿਹਦਾ ਵੀ ਡਿਵੋਰਸ ਹੁੰਦਾ, ਮੇਰਾ ਹੋਵੇ, ਤੇਰਾ ਹੋਵੇ, ਕਿਸੇ ਦਾ ਹੋਵੇ, ਸਭ ਦਾ ਜੀਅ ਕਰਦਾ ਕਿ ਉਹਦਾ ਜੀਵਨ ਸਾਥੀ ਉਹਨੂੰ ਕੋਈ ਮਿਲੇ, ਹੈ ਨਾ, ਮਤਲਬ ਕਿ ਚਾਰ ਦਿਨ ਸਕੂਨ ਦੇ ਨਿਕਲ ਜਾਣ ਹੈਗਾ। ਅਤੇ ਜ਼ਰੂਰੀ ਨਹੀਂ ਹੈਗਾ ਕਿ ਉਹ ਸਕੂਨ ਸਭ ਦੇ ਭਾਗਾਂ ਵਿੱਚ ਹੋਵੇ।
ਕਿ ਦੂਸਰਾ ਜਿਹੜਾ ਲੱਭਣਾ, ਪਰ ਤੁਸੀਂ ਬਾਬੇ ਬਾਬੇ ਜਾਂ ਆਊਟ ਆਫ ਕਾਸਟ ਕਿਉਂ ਜਾ ਰਹੀਆਂ ਜੇ? ਮੈਂ ਇਸ ਚੀਜ਼ ਦਾ ਨਹੀਂ ਕਰਦੀ ਕਿ ਕਿਸੇ ਵੀ ਆਪਾਂ ਧਰਮ ਨਾਲ ਵਿਆਹ ਕਰਾ ਸਕਦੇ ਹਾਂ, ਕਿਸੇ ਵੀ ਜਾਤ ਨਾਲ ਵਿਆਹ ਕਰਾ ਸਕਦੇ ਹਾਂ, ਕਿਸੇ ਦੇ ਵੀ ਕਰਾ ਸਕਦੇ, ਪਰ ਉਹ ਕਰਾਇਆ ਚੰਗੀ ਤਰ੍ਹਾਂ ਜਾਵੇ, ਮਤਲਬ ਕਿ ਉਹ ਰੀਅਲੀ ਮਤਲਬ ਕਿ ਦੋ ਜਣਿਆਂ ਦਾ ਰਿਲੇਸ਼ਨ ਆ, ਦੋਵੇਂ ਜਾਣੇ ਮਤਲਬ ਕਿ ਬਹੁਤ ਇੱਕ ਦੂਸਰੇ ਨੂੰ ਅੰਡਰਸਟੈਂਡ ਕਰਦੇ ਆ, ਤਾਂ ਉਹ ਕਿਸੇ ਵੀ ਧਰਮ, ਕਿਸੇ ਵੀ ਜਾ ਸਕਦੇ। ਤੁਸੀਂ ਮਤਲਬ ਕਿ ਬਾਬਿਆਂ ਦੇ ਨਾਲ ਫਸਣਾ, ਮਤਲਬ ਕਿ ਹੋਰ ਜਿਹੜੀ ਵੀ ਕੁੜੀ ਹੁਣ ਫਸਣ ਵਾਲੀ ਹੈਗੀ ਆ ਨਾ, ਮੈਂ ਦੱਸ ਸਕਦੀ ਹਾਂ ਕਿ ਤੁਹਾਨੂੰ ਦੋ ਸਾਲ 'ਚ ਚਾਰ ਕੁੜੀਆਂ ਦੇ ਸੇਮ ਫੋਨ ਆਏ ਆ ਅਤੇ ਸੇਮ ਉਹਨਾਂ ਦੀ ਇਹੋ ਹੀ ਗੱਲ ਆ ਕਿ ਸਾਨੂੰ ਕਿਸੇ ਨੇ ਕਿਹਾ ਸੀ ਕਿ ਇਹ ਬਾਬਾ ਠੀਕ ਆ ਅਤੇ ਬਾਬੇ ਕੋਲ ਜਾਓ, ਇਹ ਤੁਹਾਡੇ ਘਰ ਦੇ ਕੰਮ ਠੀਕ ਕਰ ਦੂਗਾ, ਹੈ ਨਾ। ਅਤੇ ਉਹ ਕਰ ਵੀ ਦਿੱਤੇ, ਉਹ ਕਹਿੰਦੀਆਂ ਪੈਸੇ ਵੀ ਇੰਨੇ ਲਏ ਅਤੇ ਬਾਅਦ ਵਿੱਚ ਉਹਦੇ ਨਾਲ ਹੀ ਦੋਸਤੀ ਹੋਈ, ਉਹਦੇ ਨਾਲ ਜਾ ਕੇ ਸੌਂ ਵੀ ਆਈਆਂ, ਉਹਦੇ ਨਾਲ ਜਾ ਕੇ ਸਾਰਾ ਕੁਛ ਹੋ ਗਿਆ। ਹੁਣ ਤੁਸੀਂ ਆਪ ਹੀ ਸੋਚ ਲਓ ਕਿ ਮਤਲਬ ਉਹ ਚੀਜ਼ਾਂ ਦਾ ਸਾਰਿਆਂ ਨੂੰ, ਕਿਸੇ ਨੂੰ ਵੀ ਨਹੀਂ ਪਤਾ ਕਿ ਉਹ ਤੁਹਾਡੇ 'ਚੋਂ ਕੌਣ ਨੇ, ਕੌਣ ਇਨਸਾਨ ਨੇ। ਕਈ ਹੋਣਗੇ, ਹੈ ਨਾ, ਪਰ ਤੁਸੀਂ ਇਹ ਸੋਚ ਲਓ ਕਿ ਤੁਸੀਂ ਆਪਣੀ ਇੱਜ਼ਤ ਨੂੰ ਛਿੱਕੇ ਟੰਗ ਕੇ ਅਤੇ ਇੱਕ ਬਾਬਾ, ਮਤਲਬ ਕਿ ਸਭ ਜਾਦੂ ਜਾਦੂ ਟੂਣੇ ਹੀ ਆ, ਜਾਦੂ ਟੂਣੇ ਵਾਲਾ ਬਾਬਾ ਨਾ, ਅਤੇ ਉਹ ਤੁਹਾਨੂੰ ਲੱਭਣ ਡਿਆ। ਨੋਰਮਲ ਘਰਾਂ ਦੇ ਚੰਗੇ ਭਲੇ ਸ਼ਰੀਫ ਬੱਚੇ, ਬਹੁਤ ਸਾਰੇ ਕੁੜੀਆਂ ਮੁੰਡੇ ਇੱਥੇ ਆਏ ਹੈਗੇ ਆ, ਪਾਰਟਨਰ ਲੱਭਣਾ ਵਾ ਤਾਂ ਉਹਨਾਂ 'ਚੋਂ ਲੱਭ ਲਓ। ਤੁਸੀਂ ਇੱਥੋਂ ਸਿੱਧੇ ਇੰਡੀਆ ਦੀ ਉਡਾਨ ਮਾਰਦੀਆਂ ਜੇ ਅਤੇ ਉੱਥੇ ਜਾ ਕੇ ਰਹਿ ਆਉਂਦੀਆਂ, ਇੱਦਾਂ ਦਾ ਨਾ ਕਰੋ। ਸੋ ਪਲੀਜ਼ ਜਿਹੜੀ ਵੀ ਕੁੜੀ ਇਸ ਲੱਗੀ ਹੋਈ ਆ, ਮੈਂ ਸੋਚ ਵੀ ਨਹੀਂ ਸਕਦੀ, ਜਿਹੜੀ ਮੈਂ ਸਟੋਰੀ ਅੱਜ ਸੁਣਾਉਣ ਡਈ ਹਾਂ ਨਾ, ਮੈਂ ਸੋਚ ਵੀ ਨਹੀਂ ਸਕਦੀ ਕਿ ਇੱਦਾਂ ਹੋਊਗਾ, ਪਰ ਇੱਕ ਨੇ ਸੁਣਾਇਆ ਅਤੇ ਮੈਂ ਸੋਚਿਆ ਵੀ ਸ਼ਾਇਦ ਹੈ ਨਾ ਬਹੁਤ ਜ਼ਿਆਦਾ ਦੁਖੀ ਅਤੇ ਗਲਤ ਤਰੀਕੇ 'ਚ ਫਸ ਗਈ, ਹੈ ਨਾ। ਅਤੇ ਮੈਂ ਮੈਂ ਇਹੋ ਸਮਝਾਇਆ ਉਹਨੂੰ, ਨਾ ਇੱਦਾਂ ਕਰੋ, ਹੈ ਨਾ, ਜੋ ਵੀ ਪੇਪਰ ਹੀ ਉਹਨੇ ਲੈਣੇ ਆ, ਉਹਨੇ ਬਾਅਦ 'ਚ ਤੁਹਾਨੂੰ ਛੱਡ ਦੇਣਾ। ਫਿਰ ਦੂਜੀ ਦੀ ਕੋਲ, ਫਿਰ ਤੀਜੀ ਦੀ ਚੌ ਚੌਥੀ ਦੀ, ਡਿਫਰੈਂਟ ਡਿਫਰੈਂਟ, ਮਤਲਬ ਕਿ ਕੈਨੇਡਾ 'ਚੋਂ, ਅਮਰੀਕਾ 'ਚੋਂ। ਤਾਂ ਹੁਣ ਤੁਸੀਂ ਆਪ ਹੀ ਸਮਝ ਲਓ ਕਿ ਇਹਦੇ ਨਾਲ ਕੁਛ ਨਹੀਂ ਤੁਹਾਡਾ ਬਣਨਾ। ਮਤਲਬ ਕਿ ਇਹੋ ਜਿਹੇ ਬਾਬੇ ਸ਼ਾਬਿਆਂ ਨੂੰ ਮਾਰੋ ਛਿੱਤਰ, ਕਰੋ ਬੰਨੇ, ਕੋਈ ਤੁਹਾਡਾ ਇਹ ਵਿਗਾੜ ਨਹੀਂ ਸਕਦੇ। ਅਤੇ ਤੁਹਾਡੀ ਇੱਕ ਗਲਤ ਫਹਿਮੀ ਹੈਗੀ ਆ ਅਤੇ ਤੁਸੀਂ ਇੱਕ ਵਾਹਿਗੁਰੂ ਇਕੱਲਾ ਹੀ ਕਹਿ ਲਓ ਨਾ, ਇਨਫ ਹੈਗਾ। ਜੋ ਲਿਖਿਆ ਉਹ ਭੁਗਤਣਾ ਹੀ ਪੈਣਾ ਹੈਗਾ, ਅਤੇ ਉਹਨੂੰ ਭੁਗਤੋ ਚੰਗੀ ਤਰ੍ਹਾਂ, ਨਾ ਕਿ ਇਹਨਾਂ ਬਾਬਿਆਂ ਨੂੰ ਫੇਰ ਪੰਜ ਸਾਲ ਬਾਅਦ ਖੂਨ ਦੇ ਅੱਥਰੂ ਰੋਂਦੀਆਂ ਹੋਈਆਂ ਬਾਹਰ ਨਿਕਲੋਗੀਆਂ। ਤਾਂ ਉਹ ਤੋਂ ਪਹਿਲਾਂ ਆ ਕੇ ਤੁਸੀਂ ਪਹਿਲਾਂ ਹੀ ਸੰਭਲ ਜਾਓ, ਪੰਜ ਸਾਲ ਬਾਅਦ ਤੁਹਾਡਾ ਮਤਲਬ ਖਰਾਬ ਹੋਵੇ ਕੰਮ।